ਅਜਾ ਸਾਨੂੰ ਇੱਕ ਵਕਤ ਤੇ ਫੋਨ ਆਇਆ ਸੀ ਗਜ਼ਦਾ ਕੀ ਜੀਤਾ ਜਿਹੜਾ ਚਿਕਨ ਵਾਲਾ ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ ਸ਼ਸਤਰ ਰੱਖੇ ਧਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ ਬੀਅਰ ਵਗੈਰਾ ਪੀ ਰਹੇ ਨਾਲ ਨਾਲ ਉਹਦੇ ਵਿੱਚ ਅਸੀਂ ਇੱਥੇ ਪਹੁੰਚੇ ਆ ਇਹਨਾਂ ਦੇ ਨਾਲ ਇੱਕ ਇੱਥੇ ਬੀਅਰ ਸੀ ਬੀਅਰ ਨਾਲ ਚਿਕਨ ਜੁਗਨ ਖਾ ਰਹੇ ਸੀ ਤੇ ਨਾਲ ਇੱਕ ਆ ਜਿਹੜੀ ਆ ਲੇਡੀਜ਼ ਆ ਵੀ ਇਹਨਾਂ ਦੇ ਨਾਲ ਸੀ ਇਹੋ ਪ੍ਰੀਆ ਜਦੋਂ ਜੀਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆਖਰ ਸਾਨਾ ਕੱਢ ਲਿਆ 70 ਸਾਢੇ ਨਾਲ ਪਤਾ ਹੈ ਇੱਥੇ ਆ ਕੇ ਜਿਸ ਕਦਾ ਤੁਹਾਡੇ ਨਾਲ ਹੱਥਾਂ ਭਾਈ ਹੋਏ ਇੱਕ ਮਿੰਟ ਤੁਸੀਂ ਬੋਲੋ ਤੁਹਾਡੇ ਕੋਲ ਬਾਅਦ ਚ ਪੁੱਛਿਆ ਜਾਊਗਾ ਜਿਹੜਾ ਮੈਂ ਪੁੱਛਿਆ ਬਾਅਦ ਚ ਜਨਾਨੀ ਜਦੋਂ ਪੁੱਛਿਆ ਕਿ ਵੀ ਤੁਸੀਂ ਕੌਣ ਆ ਕਿ ਮੈਨੂੰ ਇਹਦੀ ਕੁਛ ਨਹੀਂ ਲੱਗੀ ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ ਇਹ ਕਹਿੰਦਾ ਕਿ ਮੈਂ ਬੂਟਨਾ ਦੇ ਖੇਰਦਾਵੇਂ ਇਹਨੇ ਜਨਾਨੀ ਨੂੰ ਰਾਤ ਨੂੰ ਮਰਦਣਾ ਸੀਗਾ ਤਾਂ ਕਰਕੇ ਪਾਣੀ ਦੀ ਲਾਚ ਲਾਂਦੇ ਤੇ ਇਹ ਤਰਨਾ ਦਲ ਦਾ ਇਹਨੇ ਮੋੜੇ ਲਿਖਾਇਆ ਹੋਇਆ ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ ਉਹ ਮੇਜਰ ਸਿੰਘ ਛੋਟੀ ਵਾਲਾ ਮਿਲਿਆ ਪਾਬਾ ਮੇਜਰ ਛੋਟੀ ਦਾ ਲਾਇਸੈਂਸ ਬਣਿਆ ਹੋਇਆ ਵਾ ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜੁਰੇਸ਼ ਨੂੰ ਪੰਥ ਜਾਲਾ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਨਾ ਜਿਹੜੇ ਤੁਹਾਡੇ ਲਾਜ ਲੁਭਾਉਂਦੇ ਆ ਸਰਪਾ ਪਿੰਦੇ ਸੜਕਾਂ ਤੇ ਖੜ ਕੇ ਇਹ ਪੂਰੇ ਬਾਣੇ ਤੇ ਲਾਜ ਰਾ ਰਿਹਾ ਹੈ ਬੰਦਾ ਤੇ ਇਹ ਜਿਹੜਾ ਆਪ ਵੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਏ ਆਪ ਵੀ ਮੰਨ ਗਏ ਹਾਂ ਇਹ ਗਲਤੀ ਮੰਨਦੇ ਹੋ ਪੁੱਛੋ ਮੇਰੀ ਬੇਟੀ ਸੁਣੋ ਕੋਥੜਾ ਰੋੜ ਤੋਂ ਮੇਰੀ ਬੇਟੀ ਸੁਣੋ ਮੇਰੀ ਬੇਟੀ ਸੁਣੋ ਮੈਂ ਸੱਚਾ ਦਾ ਸੱਚ ਮੈਂ ਇਸ ਚੀਜ਼ ਦੀ ਖਿਮਾ ਮੰਗਦਾ ਉਧਰ ਸੱਚਾ ਦਾ ਸੱਚ ਕੀ ਹੋਇਆ ਵਾ ਤੁਸੀਂ ਬਾਬਾ ਇੱਕ ਲੇਡੀਸ ਨੂੰ ਨਾਲ ਲੈ ਕੇ ਆਏ ਆ ਇਹ ਕਦ ਲੈ ਕੇ ਆਏ ਸੀ ਮੈਂ ਇਸ ਚੀਜ਼ ਦੀ ਖਿਮਾ ਮੰਗਦਾ ਜਿਹੜੇ ਕਿ ਲੇਡੀਸ ਤੁਹਾਡੇ ਨਾਲ ਖਿਮਾ ਮੰਗਦੇ ਤੁਸੀਂ ਲੇਡੀਸ ਤੁਹਾਡੇ ਨਾਲ ਕਿੱਥੋਂ ਲੈ ਕੇ ਇਹ ਕਿੱਥੋਂ ਲੈ ਹੈ ਕੋਣਾ ਲੇਡੀਸ ਹੈ ਕੋਣਾ ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇ ਦਾ ਨਹੀਂ ਉਹ ਕਹਿੰਦੇ ਕਿ ਉਹ ਪੈਸਿਆਂ ਦੇ ਲੈ ਕੇ ਆਂਦੀ ਮੇਰਾ ਪੈਸੇ ਲੈ ਕੇ ਆਏ ਆ ਮੈਨੂੰ ਨਹੀਂ ਪਤਾ ਇਸ ਗੱਲ ਦਾ ਨਹੀਂ ਤੁਹਾਡੀ ਗੱਡੀ 'ਚ ਬੈਠੀ ਆ ਉਹ ਕਹਿੰਦੀ ਮੈਂ ਚਿਕਨ ਖਾਦਾ ਤੁਸੀਂ ਸ਼ਰਾਬ ਪੀਤੀ ਆ ਜੀ ਬੇਨਤੀ ਸੁਣੋ ਤੁਹਾਡੇ ਨਾਲ ਬੈਠੀ ਆ ਇਹ ਇਸੀ ਦੀ ਕਿ ਮਾਮਾ ਕਹਿੰਦਾ ਜੋ ਮੈਂ ਕੀਤਾ ਮੈਂ ਗਲਤੀ ਕੀਤੀ ਨਹੀਂ ਖਿਮਾ ਮੰਗਦੀ ਕਹਦੇ ਆ ਔਰ ਮੈਂ ਕੀਤਾ ਕੋਈ ਨਹੀਂ ਫਿਰ ਮੈਂ ਇਸੀ ਦੀ ਕਿ ਮਾਮਾ ਕਹਿੰਦਾ ਲੈ ਖਿਮਾ ਕਾਦੀ ਮੰਗਦੇ ਤੁਸੀਂ ਚਲ ਕੀਤਾ ਕੋਈ ਨਹੀਂ ਖਿਮਾ ਕਾਦੀ ਫਿਰ ਭਾਬੀ ਆ ਕਿੱਥੇ ਜਿਹੜੀ ਗੱਲ ਦੇਖੋ ਗੁਰਸਾਹ ਤੋਂ ਸਾਹਣੀ ਮਤਲਬ ਇਹ ਕਰੋ ਸਿਕੁਰ ਆਪੀ ਨੂੰ ਹੁਣ ਪਰੇ ਕਰੋ ਜਾ ਜਾ ਪੂਰੇ ਕਰੋ ਚਲ ਜਾ ਤੇ ਇੱਕ ਬਿੱਕੀ ਬਾਈਏ ਜਿਹੜਾ ਇਹਨਾਂ ਦੇ ਕੋਲੋਂ ਤੁਸੀਂ ਲਾਇਸੈਂਸ ਫੜਿਆ ਇਹਨਾਂ ਨੇ ਮੋਰੇ ਮਿਸਲ ਸ਼ੀਦਾ ਤਰਨਾ ਦਲ ਲਿਖਿਆ ਤੇ ਉਹ ਤਰਨਾ ਦਲ ਦਾ ਲਾਇਸੈਂਸ ਹੈ ਜਾਂ ਕੋਈ ਹੋਰ ਮੇਜਰ ਸਿੰਘ ਛੋਟੀ ਲਾ ਲਓ ਮੇਜਰ ਸਿੰਘ ਦਾ ਆ ਇਹ ਸਿਰਫ ਰੇਲਵੇ ਤੇ ਜਿਹੜਾ ਟ੍ਰੇਨਾਂ ਚ ਚਲਾਉਂਦੇ ਹੋ ਇਹ ਜਿਹੜਾ ਫਿਰ ਇਹਨਾਂ ਕੋਲ ਸ਼ਸਤਰ ਆ ਜਿਹੜੇ ਸ਼ਸਤਰ ਆ ਇਹ ਹਥਿਆਰ ਆ ਇਹ ਲਾਇਸੈਂਸੀ ਆ ਲਾਇਸੈਂਸ 3 ਫੁੱਟੀ ਲਾਇਸੈਂਸ ਤੁਸੀਂ ਰੱਖਣਾ ਨਾ ਇਹ ਦਮਾਲੀ ਆ ਲਾਇਸੈਂਸ ਦਿਖਾਣਾ ਪੈਂਦਾ ਨੀ ਨੀ ਇਹਦਾ ਆਪਣਾ ਜਿਹੜਾ ਰਿਵਾਲਵਰ ਦਾ ਨਹੀਂ ਰਿਵਾਲਵਰ ਨਹੀਂ ਹੈਗਾ ਅੱਛਾ ਹੈ ਨਹੀਂ ਰਿਵਾਲਵਰ ਦਾ ਕਵਰ ਆ ਲੋਕਾਂ ਨੂੰ ਡਰਾਉਣ ਲਈ ਵਿੱਚ ਤਵਾਚ ਰੱਖਿਆ ਹੈ ਨਹੀਂ ਉਹ ਜੀ ਇਹਨੂੰ ਦੇਖ ਸਕਦੇ ਰਿਵਾਲਵਰ ਨਹੀਂ ਦਿਖਾਏ ਆ ਉੱਤੇ ਉੱਪਰ ਉਹ ਰੌਂਡ ਦੇ ਟਾਈਪ ਕੋਈ ਕਵਰ ਆਂਦਾ ਐਡਾ ਕਰਿਆ ਓਕੇ ਇਹ ਮਾਲ ਲੋਕਾਂ ਨੂੰ ਡਰਾਉਣ ਵਾਸਤੇ ਓਕੇ ਬਾਤ ਹੀ